ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੈਂ ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ kisan union ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ। ਅੱਜ ਦਾ ਜੋ ਸਾਡਾ ਸੰਯੁਕਤ ਕਿਸਾਨ ਮੋਰਚੇ ਤੇ ਜੋ ਖੇਤੀ ਮੰਡੀਕਰਨ ਨੀਤੀ ਲਿਆਂਦੀ ਹੈ ਕੇਂਦਰ ਸਰਕਾਰ ਨੇ, ਡਰਾਫਟ ਘੱਲਿਆ ਸੂਬੇ ਦੀਆਂ ਸਰਕਾਰਾਂ, ਉਹਦੀਆਂ ਕਾਪੀਆਂ ਸਾੜੀਆਂ ਗਈਆਂ। ਬਰਨਾਲੇ ਜ਼ਿਲ੍ਹੇ 'ਚ ਪੰਜ ਥਾਈਂ ਮਹਿਲ ਕਲਾਂ, ਭਦੌੜ, ਤਪਾ, ਧਨੌਲਾ ਤੇ ਬਰਨਾਲਾ ਤਹਿਸੀਲ ਦਫ਼ਤਰਾਂ ਤੇ ਸਾੜੀਆਂ ਗਈਆਂ। ਇਹ ਸੱਦਾ ਸੰਯੁਕਤ ਕਿਸਾਨ ਮੋਰਚੇ ਦਾ ਸੀ। ਸਾਰੇ ਪੰਜੇ ਥਾਈਂ ਸਾਰੀਆਂ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਇਹ ਅਰਥੀਆਂ ਸਾੜੀਆਂ ਕਿ ਇਹ ਖੇਤੀ ਮੰਡੀਕਰਨ ਖਰੜਾ ਹੈ ਜਿਹੜਾ ਕੇਂਦਰ ਦੀ ਸਰਕਾਰ ਇਹਨੂੰ ਵਾਪਸ ਲਵੇ, ਰੱਦ ਕਰੇ। ਜੇ ਇਹ ਲਾਗੂ ਹੁੰਦਾ ਤਾਂ ਸਾਡੇ ਕਿਸਾਨਾਂ ਦਾ ਵੀ ਉਜਾੜਾ ਹੈ, ਮਜ਼ਦੂਰਾਂ ਦਾ ਵੀ ਉਜਾੜਾ ਹੈ, ਟਰੱਕ ਵਾਲਿਆਂ ਦਾ ਵੀ ਹੈ, ਵਪਾਰੀਆਂ ਦਾ ਵੀ ਹੈ। ਜਿਨ੍ਹਾਂ ਨੇ ਅਨਾਜ ਖਾਣਾ ਉਹਨਾਂ ਦੀ ਸਾਰਿਆਂ ਦੀ ਲੁੱਟ ਹੋਣੀ ਹੈ ਤੇ ਪੈਦਾਵਾਰ ਕਰਨ ਵਾਲਿਆਂ ਦੀ ਵੀ ਲੁੱਟ ਹੋਣੀ ਹੈ ਜਦੋਂ ਪ੍ਰਾਈਵੇਟ ਹੱਥਾਂ 'ਚ ਇਹ ਖੇਤੀ ਸੈਕਟਰ ਦਾ ਕੰਮ ਚੱਲਿਆ ਗਿਆ। ਜਿਵੇਂ ਹੁਣ ਐਤਕੀ ਕਣਕ ਹੀ ਹੈ, 3500 ਨੂੰ ਵੀ ਨਹੀਂ ਮਿਲ ਰਹੀ। ਇਹ ਹਾਲਤ ਜਾਣੀ ਫਿਰ ਐਂ ਹੋਣੀ ਹੈ, ਜਦੋਂ ਪੈਦਾ ਹੋਇਆ ਕਰੂ ਉਦੋਂ ਸਸਤੀ ਤੇ ਜਦੋਂ ਖਰੀਦ ਕੇ ਕਾਰਪੋਰੇਟਾਂ ਨੇ ਆਪਦੇ ਕਬਜ਼ੇ 'ਚ ਕਰ ਲਿਆ ਉਦੋਂ ਮਹਿੰਗੀ ਜਾਣੀ। ਖਾਣ ਵਾਲਿਆਂ ਦੀ ਵੀ ਲੁੱਟ ਹੋਊ ਤੇ ਵੇਚਣ ਵਾਲਿਆਂ ਦੀ, ਪੈਦਾ ਕਰਨ ਵਾਲਿਆਂ ਦੀ ਵੀ ਲੁੱਟ ਹੋਊ। ਇਹ ਖਰੜਾ ਰੱਦ ਕਰਾ ਕੇ ਦਮ।
ਠੀਕ।
ਆਪਣੀ ਰਾਖੀ ਆਪ ਕਰੋ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਸੀਗਾ, ਮੇਰਾ ਨਾਮ ਕਮਲਜੀਤ ਕੌਰ ਬਰਨਾਲਾ, ਕਿ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ ਖੇਤੀ ਖਰੜਾ ਨੀਤੀ ਕੇਂਦਰ ਦੀ ਸਰਕਾਰ ਨੇ ਸੂਬੇ ਦੀਆਂ ਸਰਕਾਰਾਂ ਨੂੰ ਇਹ ਸੌਂਪਿਆ ਸੀ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਖੇਤੀ ਨੀਤੀ ਖਰੜਾ ਹੈਗਾ ਇਹ ਲਾਗੂ ਕੀਤਾ ਜਾਵੇ, ਪਰ ਲੋਕਾਂ ਨੂੰ ਜਦੋਂ ਇਸ ਖਰੜੇ ਬਾਰੇ ਪਤਾ ਲੱਗਦਾ ਤਾਂ ਲੋਕਾਂ ਨੇ ਵੱਡੀ ਪੱਧਰ ਤੇ ਇਹਦਾ ਵਿਰੋਧ ਕੀਤਾ ਹੈਗਾ। ਸੰਯੁਕਤ ਮੋਰਚੇ ਨੇ ਵੀ ਆਪਦੇ ਏਜੰਡੇ ਤੇ ਲੈ ਕੇ ਜਾਣੀ ਸਾਡੇ ਦੋ ਥਾਂ ਤੇ 4 ਤਰੀਕ ਨੂੰ ਵੀ ਸੰਯੁਕਤ ਮੋਰਚੇ ਦੀ ਵੱਡੀ mahapanchayat ਟੋਹਾਣੇ ਵਿੱਚ ਰੱਖੀ ਗਈ ਸੀ ਇਹ ਖੇਤੀ ਨੀਤੀ ਦੇ ਖਰੜੇ ਨੂੰ ਲੈ ਕੇ, ਤੇ ਜਿਹੜੇ ਸਾਡੇ ਦੋ ਫੋਰਮਾਂ ਲੜ ਰਹੀਆਂ ਨੇਗੀਆਂ ਹੱਕੀ ਮੰਗਾਂ ਨੂੰ ਲੈ ਕੇ ਉਹਦੇ ਉੱਤੇ ਵੀ, ਤੇ ਉਸ ਤੋਂ ਬਾਅਦ 9 ਤਰੀਕ ਨੂੰ ਮੋਗੇ ਦੇ ਵਿੱਚ ਵੀ ਬਹੁਤ ਵੱਡਾ ਇਕੱਠ ਹੋਇਆ। ਚਾਹੇ ਪੰਜਾਬ ਦੀ ਸਰਕਾਰ ਨੇ ਉਹ ਲੋਕਾਂ ਦੇ ਵੱਡੇ ਇਕੱਠ ਨੂੰ ਦੇਖ ਕੇ ਇੱਕ ਵਾਰੀ ਇਹ ਜਿਹੜਾ ਖੇਤੀ ਨੀਤੀ ਜਿਹੜਾ ਮੰਡੀਆਂ ਦੇ ਉੱਤੇ ਖਰੜਾ ਲੈ ਕੇ ਆਂਦਾ ਹੈਗਾ ਉਹਦੇ ਵਾਸਤੇ ਸੋਚਿਆ ਹੈਗਾ ਪੰਜਾਬ ਦੀ ਸਰਕਾਰ ਨੇ। ਪਰ ਇਹ ਸਾਨੂੰ ਪਤਾ ਹੈ ਕਿ ਇਕੱਲਾ ਸੋਚਣ ਤੱਕ ਹੀ ਸੀਮਤ ਨੇ, ਪਰ ਜਿਹੜੀਆਂ ਨੀਤੀਆਂ ਨੇ, ਚਾਹੇ ਪੰਜਾਬ ਦੀ ਸਰਕਾਰ ਹੋਵੇ ਚਾਹੇ ਸੈਂਟਰ ਦੀ ਸਰਕਾਰ ਹੋਵੇ, ਉਹ ਉਹੀ 90 91 ਦੀਆਂ ਨੀਤੀਆਂ ਨੂੰ ਲਗਾਤਾਰ ਹੀ ਲਾਗੂ ਕਰਨ ਤੁਰੇ ਹੋਏ ਨੇ। ਪਰ ਲੋਕਾਂ ਨੇ ਅੱਜ ਚਾਹੇ ਲੋਹੜੀ ਦਾ ਤਿਉਹਾਰ ਵੀ ਆ, ਸਾਡੀਆਂ ਮਾਵਾਂ ਭੈਣਾਂ ਪੂਰਾ ਸੰਯੁਕਤ ਮੋਰਚੇ ਦੇ ਵੱਖ-ਵੱਖ ਜਥੇਬੰਦੀਆਂ ਨੇ ਜਿਹੜੇ ਆਪਦੇ ਝੰਡੇ ਨੇ ਉਹ ਜੋੜ ਕੇ ਇਹ ਜਿਹੜੀ ਐਲਾਨ ਕੀਤਾ ਕਿ ਅਸੀਂ ਆਪਣੇ ਘਰਾਂ 'ਚ ਨਹੀਂ ਬੈਠਾਂਗੇ, ਅਸੀਂ ਆਹ ਤਿੱਥ ਤਿਉਹਾਰਾਂ ਨੂੰ ਵੀ ਨਹੀਂ ਮਨਾਵਾਂਗੇ ਜਿੰਨੀ ਦੇਰ ਸਾਡੇ ਤੇ ਜਿਹੜੇ ਜਾਣੀ ਖੇਤੀ ਨੀਤੀ ਦੇ ਉੱਤੇ ਲੈਤੇ ਹੋਏ ਜਾਣੀ ਖਰੜੇ ਨੇ ਉਹ ਰੱਦ ਨਹੀਂ ਕੀਤੇ ਜਾ ਰਹੇ। ਪਰ ਅਸੀਂ ਇਹ ਤਹੱਈਆ ਕੀਤਾ ਸਾਰੇ ਜਥੇਬੰਦੀਆਂ ਨੇ ਕਿ ਅਸੀਂ ਆਪਣੇ ਘਰਾਂ 'ਚ ਨਹੀਂ ਬੈਠਾਂਗੇ, ਅਸੀਂ ਆਪਣੇ ਭਰਾਵਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਉਨੀ ਦੇਰ ਦਮ ਨਹੀਂ ਲਵਾਂਗੇ ਜਿੰਨੀ ਦੇਰ ਇਹ ਜਾਣੀ ਜਿੰਨੇ ਵੀ ਕਾਲੇ ਕਾਨੂੰਨ ਸਾਡੇ ਤੇ ਲਾਗੂ ਅੱਜ ਤੱਕ ਕੀਤੇ ਨੇ, 1920 ਤੋਂ ਲੈ ਕੇ ਅੱਜ ਤੱਕ ਲਗਾਤਾਰ ਹੀ ਸਰਕਾਰਾਂ ਜਿਹੜੀ ਟੇਢੇ ਮੇਢੇ ਢੰਗਾਂ ਦੇ ਰਾਹੀਂ ਸਾਡੇ ਤੇ ਮੜ੍ਹਨ ਲੱਗੀਆਂ ਹੋਈਆਂ ਨੇ, ਪਰ ਲੋਕ ਇਹਨੂੰ ਬਰਦਾਸ਼ਤ ਨਹੀਂ ਕਰਨਗੇ। ਤੇ ਇਹ ਸਾਡਾ ਸੰਯੁਕਤ ਮੋਰਚੇ ਦਾ ਵੀ ਸੱਦਾ ਤੇ ਸਾਡੀਆਂ ਸਾਰੀਆਂ ਲੜਾਕੂ ਜਥੇਬੰਦੀਆਂ ਦਾ ਵੀ ਇਹੀ ਸੱਦਾ ਹੈ ਕਿ ਅਸੀਂ ਇਹ ਕਦੇ ਵੀ ਲਾਗੂ ਨਹੀਂ ਹੋਣ ਦੇਵਾਂਗੇ।